ਹੈਲੋ ਫਰੈਂਡਸ, ਜੇਕਰ ਤੁਸੀਂ ਵੀ ਜ਼ਿੰਦਗੀ ਵਿੱਚ ਕੁਝ ਬਣਨਾ ਚਾਹੁੰਦੇ ਹੋ, ਇੱਕ ਸਕਸੈਸਫੁਲ ਵਿਅਕਤੀ ਕਹਿ ਸਕਦੇ ਆ, ਠੀਕ ਆ ਨਾ, ਇਨਸਾਨ ਬਣਨਾ ਚਾਹੁੰਦੇ ਆ, ਤਾਂ ਇਹ ਵੀਡੀਓ ਦੇਖਣਾ ਤੁਹਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਹਰੇਕ ਟੌਪਿਕ ਤੇ ਗੱਲ ਕਰੂੰਗਾ ਕਿ ਤੁਸੀਂ ਇੱਕ ਸਕਸੈਸਫੁਲ ਮੈਨ ਕਿਵੇਂ ਬਣ ਸਕਦੇ ਹੋ। ਓਕੇ ਨਾ? ਹਾਂ, ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਨਾਰਮਲ ਤਰੀਕੇ ਨਾਲ ਰਹਿ ਕੇ ਆਪਾਂ ਮਤਲਬ ਗੁਜ਼ਾਰਾ ਕਰ ਸਕਦੇ ਆ, ਤੇ ਇੱਕ ਗੱਲ ਦਿਮਾਗ 'ਚ ਬਿਠਾ ਲਿਓ ਮੇਰੀ ਧਿਆਨ ਨਾਲ ਕਿ ਤੁਹਾਡੇ ਨਾ ਜਿਹੜੇ ਮਾਂ-ਬਾਪ ਆ, ਉਹਨਾਂ ਨੇ ਇੱਕ ਟਾਈਮ 'ਚ ਬੁਢਾਪਾ ਵੀ ਦੇਖਣਾ ਆ, ਠੀਕ ਆ ਨਾ? ਬੁਢਾਪਾ ਜਦੋਂ ਆਉਣਗੇ ਤਾਂ ਉਹਨਾਂ ਦਾ ਖਰਚਾ ਵੀ ਹੋਣਾ ਹੈ, ਹਸਪੀਟਲ ਦਾ ਸਭ ਕੁਛ, ਤੁਹਾਡੇ ਬਾਲ ਬੱਚੇ, ਤੁਹਾਡੇ ਹਸਬੈਂਡ ਵਾਈਫ ਆ ਨਾ ਵੀ, ਜੋ ਵੀ ਆ, ਹਰੇਕ ਚੀਜ਼ ਦਾ ਖਰਚਾ। ਅਤੇ ਤੁਸੀਂ ਜੇ ਹੁਣ ਤੋਂ ਫੋਕਸ ਨਹੀਂ ਕਰਦੇ ਹੋ ਆਪਣੇ ਕਰੀਅਰ 'ਤੇ, ਤਾਂ ਤੁਸੀਂ ਬਹੁਤ ਹੀ ਪਛਤਾਓਗੇ ਅਤੇ ਬਰਬਾਦ ਹੋਵੋਗੇ। ਸੋ ਸਿੱਧੀ ਸਿੱਧੀ ਗੱਲ ਆ ਕਿ ਤੁਸੀਂ ਸਮਝ ਗਏ ਹੋਵੋਗੇ। ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ ਟਾਈਮ ਵੇਸਟ ਨਾ ਕਰਦੇ ਹੋਏ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਇਹ ਵੀਡੀਓ ਇੰਪੋਰਟੈਂਟ ਆ ਤੁਹਾਡੇ ਲਈ, ਤੇ ਤੁਸੀਂ ਆਪਣੇ ਦਿਲ ਨੂੰ ਇੱਕ ਵਾਰੀ ਪੁੱਛ ਲਓ ਤੇ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਦੇਖੋ, ਠੀਕ ਹੈ ਨਾ? ਇੱਕ ਚੀਜ਼ ਦਾ ਗੌਰ ਕਰਿਓ, ਜੇਕਰ ਤੁਸੀਂ ਇਸ ਵੀਡੀਓ ਨੂੰ ਹੁਣ ਲਾ ਲਿਆ ਵਾ ਨਾ ਦੇਖਣ ਦੇ ਲਈ, ਤਾਂ ਸੋ ਐਂਡ ਤੱਕ ਵਾਚ ਕਰਿਓ, ਬਹੁਤ ਕੁਝ ਸਿੱਖਣ ਨੂੰ ਇਸ ਵੀਡੀਓ ਵਿੱਚ ਮਿਲਣਾ ਹੈ ਤੁਹਾਨੂੰ। ਹੁਣ ਆਪਾਂ ਸਟਾਰਟ ਕਰਦੇ ਹਾਂ। ਜਲਦੀ ਅਮੀਰ ਬਣਾਉਣ ਵਾਲਾ ਮਾਈਂਡਸੈਟ। ਕਦੇ ਸੋਚਿਆ ਹੈ ਕਿ ਕੁਝ ਲੋਕ ਬਿਨਾਂ ਵੱਡੇ ਰਿਸੋਰਸਾਂ ਦੇ ਵੀ ਕਿਵੇਂ ਅਮੀਰ ਬਣ ਜਾਂਦੇ ਨੇ, ਤੇ ਕੁਝ ਲੋਕ ਸਾਰੀ ਉਮਰ ਮਿਹਨਤ ਕਰਦੇ ਨੇ ਪਰ ਕੁਝ ਵੱਡਾ ਨਹੀਂ ਕਰ ਪਾਉਂਦੇ? ਫਰਕ ਸਿਰਫ ਇੱਕ ਚੀਜ਼ ਦਾ ਹੁੰਦਾ ਹੈ, ਮਾਈਂਡਸੈਟ, ਠੀਕ ਹੈ ਨਾ? ਇੱਕੋ ਹੀ ਚੀਜ਼ 'ਚ ਫਰਕ ਹੁੰਦਾ ਆ, ਉਹ ਆ ਦਿਮਾਗ, ਤੁਸੀਂ ਸੋਚਦੇ ਕੀ ਹੋ ਤੇ ਕਰਦੇ ਕੀ ਹੋ। ਹੁਣ ਆਪਾਂ ਸਟੈਪ ਬਾਈ ਸਟੈਪ ਸਮਝਾਂਗੇ ਪੁਆਇੰਟ ਵਿੱਚ, ਠੀਕ ਆ ਨਾ? ਸਭ ਤੋਂ ਆਪਣਾ ਪਹਿਲਾ ਪੁਆਇੰਟ ਹੈ ਜਿਹਨੂੰ ਤੁਸੀਂ ਆਪਣੇ ਦਿਮਾਗ 'ਚ ਬਿਠਾ ਲੈਣਾ ਆ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ, ਮੈਂ ਕਿੰਨਾ ਪੈਸਾ ਕਮਾਉਣਾ ਚਾਹੁੰਦਾ ਹਾਂ ਤੇ ਕਿੰਨੇ ਸਮੇਂ 'ਚ। ਜਦ ਤੱਕ ਮਨ 'ਚ ਕਲੀਅਰ ਲਕਸ਼ ਨਹੀਂ ਹੋਵੇਗਾ, ਕਦਮ ਵੀ ਧੁੰਦਲੇ ਰਹਿਣਗੇ। ਲਕਸ਼ ਲਿਖੋ, ਮਿਤੀ ਲਿਖੋ ਤੇ ਉਸ 'ਤੇ ਫੋਕਸ ਰੱਖੋ। ਅਮੀਰ ਲੋਕ ਪਹਿਲਾਂ ਸੋਚਦੇ ਨੇ, ਫਿਰ ਕਰਦੇ ਨੇ। ਧਿਆਨ ਦਿਓ ਪੁਆਇੰਟ 'ਤੇ, ਅਮੀਰ ਲੋਕ ਪਹਿਲਾਂ ਸੋਚਦੇ ਨੇ, ਫਿਰ ਕਰਦੇ ਨੇ। ਉਹ ਪਹਿਲਾਂ ਸੋਚ ਕੇ ਪਲਾਨ ਕਰਦੇ ਨੇ ਤੇ ਕੰਮ ਕਰਨਾ ਸਟਾਰਟ ਕਰ ਦਿੰਦੇ ਨੇ। ਆਪਣੇ ਵਾਂਗੂ ਉਹ ਟਾਲਦੇ ਨਹੀਂ ਆ ਕਿ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਕਰ ਲਾਂਗੇ, ਨਹੀਂ, ਠੀਕ ਆ ਨਾ? ਹਰੇਕ ਪੁਆਇੰਟ ਨੂੰ ਸਮਝਣਾ ਹੈ ਤੁਸੀਂ। ਦੂਜੇ ਨੰਬਰ 'ਤੇ ਆਪਣਾ ਪੁਆਇੰਟ ਹੈ ਰੋਜ਼ਾਨਾ ਦੀ ਸੋਚ। ਹਰ ਸਵੇਰੇ ਆਪਣੇ ਆਪ ਨੂੰ ਯਾਦ ਦਿਵਾਓ, ਮੈਂ ਮੌਕੇ ਲੱਭ ਰਿਹਾ ਹਾਂ, ਮੈਂ ਆਪਣੀ ਜ਼ਿੰਦਗੀ ਦਾ ਕ੍ਰੀਏਟਰ ਹਾਂ। ਪੰਜ ਮਿੰਟ ਮੈਡੀਟੇਸ਼ਨ ਕਰੋ, ਦਸ ਮਿੰਟ ਆਪਣੇ ਗੋਲ ਨੂੰ ਵਿਜ਼ੂਅਲਾਈਜ਼ੇਸ਼ਨ ਕਰੋ ਤੇ ਫਿਰ ਇੱਕ ਘੰਟਾ ਬਿਨਾਂ ਕਿਸੇ ਡਿਸਟਰੈਕਸ਼ਨ ਦੇ ਆਪਣੇ ਸਕਿੱਲ ਜਾਂ ਬਿਜ਼ਨਸ 'ਤੇ ਕੰਮ ਕਰੋ। ਇਹ ਛੋਟਾ ਰੂਟੀਨ ਤੁਹਾਨੂੰ ਆਮ ਤੋਂ ਖਾਸ ਬਣਾਏਗਾ, ਓਕੇ ਨਾ? ਹੁਣ ਆਪਣਾ ਜੋ ਨੈਕਸਟ ਪੁਆਇੰਟ ਆ ਉਹ ਦੇਖਦੇ ਆ। ਸਟੈਪ ਥਰਡ ਆ, ਤੀਜੇ ਨੰਬਰ 'ਤੇ ਸਕਿੱਲ 'ਤੇ ਕੰਮ। ਮਤਲਬ ਤੁਹਾਨੂੰ ਸਕਿੱਲ 'ਤੇ ਧਿਆਨ ਦੇਣਾ ਪੈਣਾ ਆ। ਜਲਦੀ ਅਮੀਰ ਹੋਣ ਲਈ ਸਕਿੱਲ ਜ਼ਰੂਰੀ ਨੇ, ਜਿਵੇਂ sales, digital marketing, video editing ਜਾਂ ਔਨਲਾਈਨ ਸਰਵਿਸ। ਹੁਣ ਮੈਂ ਇੰਨਾ ਕੁਝ ਤੁਹਾਨੂੰ ਦੱਸਤਾ ਨਾ, ਤੁਸੀਂ ਸਾਰਾ ਕੁਝ ਨਹੀਂ ਕਰਨਾ। ਜਾਂ ਤਾਂ ਤੁਸੀਂ ਇੱਕ ਸੇਲਸ ਕਰ ਲਓ, ਠੀਕ ਹੈ, ਜਾਂ ਡਿਜੀਟਲ ਮਾਰਕੀਟਿੰਗ ਕਰ ਲਓ, ਜਾਂ ਵੀਡੀਓ ਐਡੀਟਿੰਗ ਕਰ ਲਓ, ਜਾਂ ਔਨਲਾਈਨ ਸਰਵਿਸ ਕਰ ਲਓ। ਇੱਕ ਚੀਜ਼ ਕਰੋ ਨਾ ਕੋਈ ਵੀ।
ਇੱਕ ਸਕਿੱਲ ਚੁਣੋ ਜੋ ਮਾਰਕੀਟ 'ਚ ਚੱਲ ਰਹੀ ਹੈ ਤੇ ਤੀਹ ਦਿਨ ਉਸੇ 'ਚ ਮਾਹਰ ਬਣੋ। ਪੈਸਾ ਉਸੇ ਕੋਲ ਜਾਂਦਾ ਹੈ ਜਿਸ ਕੋਲ ਸਕਿੱਲ ਹੁੰਦੀ ਹੈ, ਸਿਰਫ ਡਿਗਰੀ ਨਹੀਂ। ਓਕੇ ਨਾ, ਧਿਆਨ ਦਿਓ। ਇਸ ਤੋਂ ਬਾਅਦ ਚੌਥੇ ਨੰਬਰ ਤੇ ਆਪਣਾ ਪੁਆਇੰਟ ਹੈ ਆਮਦਨ ਵਧਾਉਣ ਦੇ ਰਸਤੇ। ਇੱਕ ਹੀ ਸਰੋਤ ਤੇ ਨਾ ਰਹੋ, ਕਈ ਇਨਕਮ ਸਟਰੀਮ ਬਣਾਓ, ਮਤਲਬ ਇਨਕਮ ਦੇ ਸੋਰਸਸ ਅਲੱਗ-ਅਲੱਗ ਤਿਆਰ ਕਰੋ। Freelancing, digital product, affiliate marketing ਜਾਂ ਆਪਣਾ ਈ-ਕਮਰਸ ਸਟੋਰ। ਹੁਣ ਮੈਂ ਤੁਹਾਨੂੰ ਮੋਟਾ-ਮੋਟਾ ਸਮਝਾ ਦਿੰਦਾ ਆ, ਠੀਕ ਆ ਨਾ। ਜੋ ਆਪਣਾ ਐਫੀਲੀਏਟ ਮਾਰਕੀਟਿੰਗ ਹੁੰਦਾ ਆ, ਇਹਦੇ ਵਿੱਚ ਨਾ ਕਮਿਸ਼ਨ ਮਿਲਦਾ ਆਪਾਂ ਨੂੰ, ਪ੍ਰੋਡਕਟ ਸੇਲ ਕਰਨਾ ਪੈਂਦਾ ਕਿਸੇ, ਜਿੱਦਾਂ ਮੀਸ਼ੋ ਹੋ ਗਿਆ, ਫਲਿੱਪਕਾਰਟ ਹੋ ਗਏ, ਐਮਾਜ਼ੋਨ ਹੋ ਗਏ। ਜਾਂ ਈ-ਕਮਰਸ ਬਿਜ਼ਨਸ ਇਹ ਹੁੰਦਾ ਆ, ਆਪਾਂ ਇੱਕ ਆਪਣਾ ਵੈਬਸਾਈਟ ਤਿਆਰ ਕਰਕੇ ਆਪਾਂ ਆਪਣਾ ਪ੍ਰੋਡਕਟ ਜੋ ਹੁੰਦਾ ਹੈ ਉੱਥੇ ਪ੍ਰੋਵਾਈਡ ਕਰਾਉਂਦੇ ਹਾਂ। ਓਕੇ ਨਾ। ਤਾਂ ਨੈਕਸਟ ਆਪਣਾ ਜੋ ਹੈ, ਹਰ ਰੋਜ਼ ਥੋੜ੍ਹਾ ਸਿੱਖੋ, ਥੋੜ੍ਹਾ ਅਪਲਾਈ ਕਰੋ। ਹਰ ਰੋਜ਼ ਥੋੜ੍ਹਾ ਸਿੱਖੋ, ਥੋੜ੍ਹਾ ਅਪਲਾਈ ਕਰੋ, ਠੀਕ ਹੈ ਨਾ। ਪੈਸਾ ਹੌਲੀ ਹੌਲੀ ਨਹੀਂ, ਕੰਸਿਸਟੈਂਸੀ ਨਾਲ ਵੱਧਦਾ ਹੈ। ਜਦੋਂ ਤੁਸੀਂ ਸਟੈਪ ਬਾਈ ਸਟੈਪ ਕੰਮ ਕਰੋਗੇ ਤਾਂ ਪਹਿਲਾਂ ਪਹਿਲਾਂ ਨਾ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਤੱਕ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਹੈ। ਉਸ ਤੋਂ ਬਾਅਦ ਜਦੋਂ ਅਰਨਿੰਗ ਸਟਾਰਟ ਹੋ ਗਿਆ ਤਾਂ ਉਹ ਨਹੀਂ ਰੁਕਦਾ ਹੁੰਦਾ ਫਿਰ। ਓਕੇ ਨਾ। ਇਸ ਤੋਂ ਬਾਅਦ ਪੰਜਵਾਂ ਸਟੈਪ ਆਪਣਾ, ਸੋਚ ਬਦਲੋ, ਹਾਲਾਤ ਆਪਣੇ ਆਪ ਬਦਲ ਜਾਣਗੇ। ਆਪਣਾ ਪੁਆਇੰਟ ਹੈ, ਜੇ ਮਨ ਕਹਿੰਦਾ ਹੈ ਮੁਸ਼ਕਿਲ ਹੈ, ਤਦ ਦਿਮਾਗ ਬਹਾਨੇ ਲੱਭਦਾ ਹੈ, ਪਰ ਜੇ ਮਨ ਕਹਿੰਦਾ ਹੈ ਮੁਮਕਿਨ ਹੈ, ਤਦ ਦਿਮਾਗ ਰਸਤਾ ਲੱਭਦਾ ਹੈ। ਆਪਣੇ ਆਪ 'ਤੇ ਭਰੋਸਾ ਰੱਖੋ, ਤੁਸੀਂ ਜੋ ਸੋਚਦੇ ਹੋ ਉਹੀ ਬਣਦੇ ਹੋ। ਠੀਕ ਹੈ ਨਾ, ਜਿਵੇਂ ਦਾ ਸੋਚੋਗੇ ਉਵੇਂ ਦਾ ਹੀ ਬਣ ਜਾਣਾ ਆ। ਇਸ ਤੋਂ ਬਾਅਦ ਸਭ ਤੋਂ ਇੰਪੋਰਟੈਂਟ ਪੁਆਇੰਟ ਆ, ਸਟੈਪ ਛੇਵਾਂ ਹੈ ਆਪਣਾ ਚੇਤਾਵਨੀ, ਤੇਜ਼ ਪੈਸਾ ਵਾਲੇ ਸਕੈਮ ਤੋਂ ਬਚੋ। ਧਿਆਨ ਨਾਲ ਦਿਓ, ਕਈ ਵਾਰੀ ਨਾ ਕੰਪਨੀ ਵਗੈਰਾ ਹੁੰਦੇ ਆ, ਫਰੋਡ ਵਗੈਰਾ 'ਤੇ ਵੀ ਧਿਆਨ ਦੇਣਾ ਚਾਹੀਦਾ ਆਪਾਂ ਨੂੰ। ਕੋਈ ਵੀ ਸ਼ਾਰਟਕਟ ਕਦੇ ਵੀ ਲੰਬਾ ਨਹੀਂ ਚੱਲਦਾ। ਲੀਗਲ, ਇਮਾਨਦਾਰ ਤੇ ਸਮਾਰਟ ਰਾਹ ਚੁਣੋ, ਕਿਉਂਕਿ ਅਸਲ ਅਮੀਰੀ ਇਹੀ ਕਿ ਮਨ ਵੀ ਸੁਖੀ ਰਹੇ ਤੇ ਖਾਤਾ ਵੀ ਭਰਿਆ ਹੋਵੇ। ਠੀਕ ਹੈ ਨਾ, ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਆ। ਇਸ ਤੋਂ ਬਾਅਦ ਸੱਤ ਨੰਬਰ ਤੇ ਹੈ ਮੋਟੀਵੇਸ਼ਨ। ਹਰ ਰੋਜ਼ ਆਪਣੇ ਆਪ ਨੂੰ ਕਹੋ, ਮਤਲਬ ਆਪਣੇ ਆਪ ਨੂੰ ਮਤਲਬ ਮੋਟੀਵੇਟ ਕਰਨਾ ਹੈ, ਠੀਕ ਹੈ ਨਾ, ਮੋਟੀਵੇਸ਼ਨਲ ਦੇਣਾ ਹੈ ਖੁਦ ਨੂੰ। ਹਰ ਰੋਜ਼ ਆਪਣੇ ਆਪ ਨੂੰ ਕਹੋ, ਮੈਂ ਹਾਰ ਨਹੀਂ ਮੰਨਦਾ, ਮੈਂ ਹਰ ਦਿਨ ਇੱਕ ਪਰਸੈਂਟ ਬਿਹਤਰ ਬਣ ਰਿਹਾ ਹਾਂ। ਮੇਰੇ ਸੁਪਨੇ ਸਿਰਫ ਮੇਰੇ ਨਹੀਂ, ਮੇਰੇ ਪਰਿਵਾਰ ਦੀ ਉਮੀਦ ਹਨ। ਯਾਦ ਰੱਖੋ, ਅਮੀਰੀ ਸ਼ੁਰੂ ਹੁੰਦੀ ਹੈ ਸੋਚ ਤੋਂ ਤੇ ਖਤਮ ਹੁੰਦੀ ਹੈ ਹਿੰਮਤ ਤੇ। ਤੁਸੀਂ ਵੀ ਕਰ ਸਕਦੇ ਹੋ, ਬਸ ਸ਼ੁਰੂ ਕਰੋ ਅੱਜ ਤੋਂ। ਸੋ ਇਹ ਅੱਜ ਦਾ ਮੇਰਾ ਸਾਰੇ ਇਨਫੋਰਮੇਸ਼ਨ ਤੁਹਾਡੇ ਲਈ ਸੀ। I hope ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਣਾ ਆ, ਇਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ ਹੋਣਾ ਹੈ। ਜੇਕਰ ਵੀਡੀਓ ਹੈਲਪਫੁਲ ਲੱਗਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਫਰੈਂਡਸ ਨਾਲ ਸ਼ੇਅਰ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਜੇਕਰ ਕੋਈ ਤੁਹਾਡਾ ਕੁਐਸਚਨ ਹੋਵੇ ਤਾਂ ਪਲੀਜ਼ ਕਮੈਂਟ ਕਰਿਓ।